ਮੌਤ ਵੰਡ ਰਿਹਾ ਹੈ ਬੁੱਢੇ ਦਰਿਆ ਦਾ ਪਾਣੀ ਕਿਤੇ ਖਤਮ ਨਾ ਹੋ ਜਾਵੇ ਜੀਵਨ ਕਹਾਣੀ ਇਨਸਾਨੀ ਸਵਾਰਥ ਦੀ ਭੇਡ ਚੜਿਆ ਬੁੱਢਾ ਨਾਲਾ ਅੱਜ ਇੰਨਾ ਦੁਸ਼ਿਤ ਹੋ ਚੁੱਕਾ ਹੈ ਕਿ ਆਪਣੇ ਰਾਹ ਦੇ ਵਿੱਚ ਆਉਂਦੇ ਪਿੰਡਾਂ ਦੇ ਲੋਕਾਂ ਨੂੰ ਹੀ ਨਹੀਂ ਬਲਕਿ ਹੋਰ ਜ਼ਿਲ੍ਹਿਆਂ ਦੇ ਵਸਨੀਕਾਂ ਨੂੰ ਵੀ ਜਾਨਲੇਵਾ ਬਿਮਾਰੀਆਂ ਵੰਡ ਰਿਹਾ ਹੈ ਬੁੱਢੇ ਨਾਲੇ ਦੀ ਸਫਾਈ ਕਰਨ ਦੇ ਲਈ ਪਹਿਲੀਆਂ ਕਈ ਸਰਕਾਰਾਂ ਦੇ ਵੱਲੋਂ ਕਰੋੜਾਂ ਰੁਪਏ ਦੇ ਪ੍ਰੋਜੈਕਟ ਪਾਸ ਕੀਤੇ ਗਏ ਤੇ ਇਹ ਦਾਵਾ ਵੀ ਕੀਤਾ ਗਿਆ ਕਿ 80% ਦੀ ਕੰਮ ਮੁਕੰਮਲ ਹੋ ਚੁੱਕਿਆ ਹੈ ਤੇ ਦੂਜੇ ਪਾਸੇ ਮੌਜੂਦਾ ਸਰਕਾਰ ਦਾ ਕਹਿਣਾ ਹੈ ਕਿ ਅਸੀਂ ਟੌਰਚ ਲੈ ਕੇ ਫਾਈਲਾਂ ਦੇ ਵਿੱਚੋਂ ਕਰੋੜਾ ਰੁਪਏ ਲੱਭ ਰਹੀਆਂ ਜੋ ਬੁੱਢਾ ਦਰਿਆ ਦੇ ਲਈ ਪ੍ਰੋਜੈਕਟ ਪਾਸ ਕੀਤਾ ਗਿਆ ਹੋ। ਜਿਸ ਦੇ ਉੱਪਰ ਕਾਂਗਰਸ ਸਰਕਾਰ ਦੇ ਵੱਲੋਂ ਕਿਹਾ ਗਿਆ ਸੀ ਕਿ ਮੌਜੂਦਾ ਸਰਕਾਰ ਨੂੰ ਰਾਜਨੀਤੀ ਦੀ ਸਮਝ ਨਹੀਂ। ਸਵਾਲ ਇਹ ਖੜਾ ਹੁੰਦਾ ਹੈ ਕਿ ਜੇਕਰ ਬੁੱਢੇ ਨਾਲੇ ਦੇ ਪ੍ਰੋਜੈਕਟ ਦਾ 80% ਦੀ ਵੀ ਕੰਮ ਮੁਕੰਮਲ ਹੋਇਆ ਤਾਂ ਪਾਣੀ ਹਲੇ ਵੀ ਕਾਲਾ ਕਿਉਂ ਹੈ ਸਭ ਤੋਂ ਵੱਡਾ ਸਵਾਲ ਪੈਦਾ ਹੁੰਦਾ ਹੈ ਪਿਛਲੇ 2 ਤਹਾਕਿਆਂ ਤੋਂ ਬੁੱਡੇ ਨਾਲੇ ਦੇ ਉੱਤੇ ਸਿਆਸਤ ਰੱਜ ਕੇ ਹੋ ਰਹੀ ਹੈ ਪਰ ਸਫਾਈ ਬਿਲਕੁਲ ਵੀ ਨਹੀਂ ਅੱਜ ਵੀ ਬੁੱਡੇ ਦਰਿਆ ਦਾ ਪਾਣੀ ਕਾਲੇ ਦਾ ਕਾਲਾ ਹੀ ਹੈ ਨਾ ਹੀ ਬੁੱਡੇ ਦਰਿਆ ਦੇ ਰੰਗ ਦੇ ਵਿੱਚ ਕੋਈ ਅਸਰ ਵੇਖਣ ਨੂੰ ਮਿਲਿਆ ਤੇ ਨਾ ਹੀ ਸਿਆਸਤਦਾਨਾਂ ਦੇ ਟੰਗ ਵਿੱਚ ਬੁੱਡੇ ਨਾਲੇ ਦਾ ਪ੍ਰੋਜੈਕਟ ਅੱਜ ਵੀ ਅਧੂਰਾ ਹੈ ਡੈਂਗਾ ਦਾ ਪਾਣੀ ਲਗਾਤਾਰ ਬੁੱਢੇ ਦਰਿਆ ਦੇ ਵਿੱਚ ਸੁੱਟਿਆ ਜਾਂਦਾ ਹੈ। ਇੰਨਾ ਜ਼ਿਆਦਾ ਦੂਸ਼ਿਤ ਹੋ ਚੁੱਕਾ ਹੈ ਕਿ ਅੱਜ ਲੋਕਾਂ ਦੇ ਵਿੱਚ ਬਿਮਾਰੀਆਂ ਖੜਖੜ ਕੇ ਪਨਪ ਰਹੀਆਂ ਨੇ। ਇਸੇ ਲੜੀ ਦੇ ਤਹਿਤ ਅੱਜ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸਿੱਚੇਵਾਲ ਦੇ ਵੱਲੋਂ ਲੁਧਿਆਣਾ ਡੀਸੀ ਦੇ ਨਾਲ ਇੱਕ ਮੀਟਿੰਗ ਕੀਤੀ ਗਈ। ਜਿਸ ਤੋਂ ਬਾਅਦ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਬੁੱਢਾ ਨਾਲਾ ਬਿਲਕੁਲ ਵੀ ਸਾਫ਼ ਹੋ ਜਾਣਾ ਚਾਹੀਦਾ ਹੈ। ਇਸ ਦੇ ਉੱਤੇ ਕੋਈ ਵੀ ਰਾਜਨੀਤੀ ਨਹੀਂ ਹੋਣੀ ਚਾਹੀਦੀ। ਪਰ ਇਸ ਮੌਕੇ ਤੇ ਬਲਬੀਰ ਸਿੰਘ ਸਿੱੱਜੇਵਾਲ ਨੇ ਹੋਰ ਕੀ ਕੁੰਝ ਕਿਹਾ ਕਿ ਨਾ ਤੇ ਸਤੰਜ ਕਸੇ ਤੇ ਕਿਸ ਦੀ ਕਮੀਆਂ ਦਸੀਆਂ ਉਹ ਤੁਸੀਂ ਆਪ ਹੀ ਸੁਣ ਲਵੋ। ਉਹਦਾ ਅਨਸਭਾ ਕਮੇਟੀ ਦੀ ਮੀਟਿੰਗਾਂ ਦੋ ਇਥੇ ਲੁਧਿਆਣੇ ਹੋਈਆਂ ਉੱਥੇ ਵੀ ਤੇ ਜਿਹੜੀਆਂ ਚੜਨੀਗੜ ਦੇ ਵਿੱਚ ਹੋਈਆਂ ਉੱਥੇ ਵੀ ਅਸੀਂ ਉਹਦੀਆਂ ਪ੍ਰੋਸੀਡਿੰਗਾਂ ਤੁਹਾਨੂੰ ਦੇ ਸਕਦੇ ਆ ਕਿ ਹਰ ਵੇਲੇ ਅਸੀਂ ਕਹਿੰਦੇ ਕਿ ਜਿਹੜਾ ਗੈਰਕਾਨੂੰਨੀ ਗੈਰਸ ਵਿਧਾਨਕ ਹੈ ਰੁਕਨੇ ਚਾਹੀਦੇ ਆ। ਮਿਊਨਿਸਪਲ ਕਮੇਟੀ ਦਾ ਇੱਕ ਜਿਹੜਾ ਕਨੈਕਸ਼ਨ ਹੈ ਜਿਹੜਾ ਸਟੇ ਹੋਣ ਕਰਕੇ ਉਹੜਿਆ ਹੋਇਆ ਹੁਣ ਵੀ ਕੇਸ ਜਿਹੜਾ ਹੈਗਾ ਉਹ ਡਿਸਕਸ ਕਰਕੇ ਛੱਡਿਆ ਕਿ ਉਹਨੂੰ ਛੇਤੀ ਤੋਂ ਛੇਤੀ ਨਿਬੇੜਿਆ ਜਾਵੇ ਉਹ ਮਿਊਨਿਸਪਲ ਕਮੇਟੀ ਨੇ ਕਿਹਾ ਕਿ ਅਸੀਂ ਪੈਸੇ ਜਿਹੜਾ ਹੈਗਾ ਐਫੀਡੇਵਿਟ ਦੇਣ ਨੂੰ ਤਿਆਰ ਆਂ ਕਿ ਜੇਕਰ ਫੈਸਲਾ ਇਹਨਾਂ ਦੇ ਵੀ ਹੱਕ 'ਚ ਆਉਂਦਾ ਤੇ ਅਸੀਂ ਉਹ ਜਿਹੜੀ ਜੋ ਰੇਟ ਹੋਊਗਾ ਅਸੀਂ ਇਹਨਾਂ ਨੂੰ ਪੈਸੇ ਦੇਵਾਂਗੇ ਜੇ ਇਹ ਸੋ ਕਰਦੇ ਆ ਵੀ ਸਾਡਾ ਥਾਵਾਂ ਸੋ ਉਹਦੇ ਵਾਸਤੇ ਉਹ ਫੈਸਲਾ ਆ ਗਿਆ ਤੇ ਫਿਰ ਇਹਦੇ ਨਾਲ ਉਹ ਜਿਹੜੀਆਂ 32 ਇੰਡਸਟਰੀਆਂ ਦੇ ਪਾਣੀ ਆ ਜਿਹੜੇ ਹੁਣ ਉਹ ਇਹਦੇ ਥਰੂ ਇਹਦੇ ਵਿੱਚ ਆ ਵੀ ਰਹੇ ਆ ਤੇ ਉਹ ਉਹ ਜਿੱਦਣ ਉਹ ਕਨੈਕਸ਼ਨ ਟ੍ਰੀਟਮੈਂਟ ਪਲੈਂਟ ਨਾਲ ਜੁੜ ਗਿਆ ਉਹਦਣ ਜਿਹੜਾ ਹੈਗਾ ਵਾ ਉਹ ਸਾਰੇ ਵੱਖੋ ਵੱਖਰੇ ਹੋ ਜਾਣੇ ਹੁਣ ਤਾਂ ਉਹਦੀ ਇਸ ਕਰਕੇ ਪੈ ਰਹੇ ਕਿ ਇਹ ਸਾਡਾ ਨਹੀਂ ਹੈਗਾ ਇੰਡਸਟਰੀ ਕਹਿੰਦੀ ਸਾਡਾ ਨਹੀਂ ਮਿਊਸਪਲ ਕਮੇਟੀ ਦਾ ਸੋ ਉਹਦਾ ਫੈਸਲਾ ਹੋ ਜਵੇ ਤਾਂ ਫਿਰ ਮਿਊਸਪਲ ਕਮੇਟੀ ਦਾ ਜਿਹੜਾ ਪਾਣੀ ਆ ਇਹ 600 650 ਐਮਐਲਡੀ ਆ ਤੇ 800 ਐਮਐਲਡੀ ਦਾ ਪ੍ਰਬੰਧ ਹੋਇਆ ਜਿਨੇ ਟ੍ਰੀਟਮੈਂਟ ਪਲਾਂਟ ਲੱਗ ਚੁੱਕੇ ਆ ਜੇਕਰ ਉਹ ਪਾਣੀ ਉੱਥੇ ਜੁੜ ਜਾਂਦਾ ਫੇਰ ਬਾਕੀ ਰਹਿ ਗਿਆ ਇੰਡਸਟਰੀ ਦਾ ਉਹਦੇ ਵਿੱਚ 50 ਐਮਐਲਡੀ 40 ਐਮਐਲਡੀ ਤੇ 15 ਐਮਐਲਡੀ ਉਹ ਟ੍ਰੀਟਮੈਂਟ ਪਲੈਂਟ ਚੱਲ ਰਹੇ ਉਹਨਾਂ ਦੇ ਉੱਤੇ ਅਸੀਂ ਲਗਾਤਾਰ ਆਪ ਨਿਗਰਾਨੀ ਕਰ ਰਹੇ ਹਾਂ ਉਹਨਾਂ ਦੇ ਰਾਤ ਨੂੰ ਵੀ ਸੈਂਪਲ ਭਰ ਕੇ ਅਸੀਂ ਪੋਲੂਸ਼ਨ ਕੰਟਰੋਲ ਬੋਰਡ ਨੂੰ ਜਦੋਂ ਸਾਨੂੰ ਕੋਈ ਜਾਂਦਾ ਪਰ ਥੋੜੀ ਜੀ ਪਾਰਟੀ ਨੇ ਮਜ਼ਾਕ ਗੁਰਪੇ ਤੇ ਕੋਗੀ ਹੁਣੀ ਇਸ ਗੱਲ ਨੂੰ ਲੈ ਕੇ ਆਵਾਜ਼ ਚੱਕ ਰਹੇ ਨੇ ਕਹਿੰਦੇ 650 ਕਰੋੜ ਰੁਪਏ ਜੋ ਪਿਛਲੀਆਂ ਸਰਕਾਰਾਂ ਨੇ ਨਹੀਂ ਉਹ ਤਾਂ ਉਹ ਤਾਂ ਜੇ ਕੋਈ ਉਹਦੇ ਵਿੱਚ ਗਲਤੀ ਹੋਈ ਹੈ ਉਹਦੇ ਦੀ ਇਨਕੁਆਰੀ ਹੋ ਜਾਣੀ ਚਾਹੀਦੀ ਉਹਦੇ ਉੱਤੇ ਹੋਣਾ ਜੇ ਪੈਸਾ ਕਿਸੇ ਨੇ ਖਾਦਾ ਵਾ ਤੇ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਏ ਪਰ ਜਿਹੜੇ ਪਾਣੀ ਜਿਹੜੇ ਹੈਗੇ ਆ ਸਾਫ਼ ਹੋਣੇ ਚਾਹੀਦੇ ਇਹਦੇ ਉੱਤੇ ਕੋਈ ਪੋਲਿਟਿਕਸ ਨਹੀਂ ਹੋਣੀ ਚਾਹੀਦੀ ਪਾਣੀ ਤੇ ਬੰਨ ਲਾ ਦਾਂਗੇ ਨਹੀਂ ਉਹ ਇਓ ਹਣਾ ਕਿ ਲੋਕਾਂ ਦੇ ਵਿੱਚ ਗੁੱਸਾ ਰੋਸ ਆ 22 ਕਰੋੜ ਲੋਕ Rajasthan ਦੇ ਵਿੱਚ ਆ ਮਾਲਵੇ ਦੇ ਵਿੱਚ ਇੱਕ ਐਨਸਰ ਟ੍ਰੇਨ ਬਣਨੀ ਐ ਐਨਸਰ ਬਿਲਟ ਬਣਨੀ ਐ ਐਨਸਰ ਟ੍ਰੇਨ ਚੱਲਣੀ ਓਏ ਬੁੱਢੇ دریا ਦਾ ਪਾਣੀ ਜਿਹੜਾ ਹੈਗਾ ਗੰਦੇ ਪਾਣੀ ਕਰਕੇ ਹੋਇਆ ਲੋਕਾਂ ਵਿੱਚ ਰੋਸ ਹੈ 22 ਵਾਸੀਂ ਬੇਨਤੀ ਕਰਾਂਗੇ ਮੁੱਖ ਮੰਤਰੀ ਸਾਹਿਬ ਨੂੰ ਵੀ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਜਾਵਾਂਗੇ ਕਿ ਇਹ ਜਿਹੜੇ ਹੈਗੇ ਐ ਇਹ ਤੋਂ ਪਹਿਲਾਂ ਪਹਿਲਾਂ ਜਿਹੜੇ ਰੁਕ ਜਾਣੇ ਚਾਹੀਦੇ ਪਾਣੀ ਇਹਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਹਿੰਦੇ ਕੁਝ ਇੰਡਸਟਰੀਸਟਾਂ ਨੂੰ ਕਹਿੰਦੇ ਵੀ ਲੈ ਕੇ ਜਿਹੜੇ ਫੈਸਲੇ ਲਏ ਜਾ ਰਹੇ ਨੇ ਕਹਿੰਦੇ ਲੋਕਾਂ ਦੇ ਜਿਹੜੇ ਉਲਟ ਫੈਰਨੇ ਲੈ ਜਾ ਰਹੇ ਨਹੀਂ ਨਹੀਂ ਉਹਦੇ ਰਿਜ਼ਲਟ ਜਿਹੜੇ ਹੈਗੇ ਆ ਕਿ ਹੁਣ ਨਹੀਂ ਇਹ ਲਗਾਤਾਰ ਪਹਿਲਾਂ ਤੋਂ ਹੀ ਹੁੰਦਾ ਆ ਕਿਉਂਕਿ ਜਦੋਂ ਤੋਂ ਅਸੀਂ ਤਾਂ 2000 ਤੋਂ ਲੈ ਕੇ ਇਹਦਾ ਮੁੱਦਾ ਉਠਾਉਂਦੇ ਰਹੇ ਆ ਪਿਊਲ ਪলিউਸ਼ਨ ਕੰਟਰੋਲ ਬੋਰਡ ਦੇ ਮੈਂਬਰ ਰਹੇ ਆ ਅਸੀਂ ਇਹ ਵਕ ਹਰ ਮੀਟਿੰਗਾਂ ਸਾਡਾ ਤੁਸੀਂ ਇਕੱਲੀ ਇਕੱਲੀ ਮੀਟਿੰਗ ਦੇ ਵਿੱਚ ਉਠਾ ਕੇ ਦੇ ਜਦੋਂ ਅਸੀਂ ਆਉਂਦੇ ਸੀਗੇ ਅਸੀਂ ਪਹਿਲਾਂ ਮੀਟਿੰਗ ਦੇ ਵਿੱਚ ਪਹਿਲਾਂ ਕਾਲਾ ਸੰਘਣ ਡਰੇਨ ਤੋਂ ਪਰਦੇ ਸੀ ਬੋਤਲ ਫਿਰ ਚਿੱਟੀ ਬੇਂ ਤੋਂ ਫਿਰ ਬੁੱਢੇ ਦਰਿਆ ਤੋਂ ਰੋਜ ਦੇ ਸੈਂਪਲ ਉੱਥੇ ਰੱਖਦੇ ਸੀ ਵੀ ਇਹ ਜਿਹੜਾ ਕੁਝ ਹੋ ਰਿਹਾ ਪਰ ਕਾਲਾ ਪਾਣੀ ਦਾ ਜਿਹੜਾ ਅੰਦੋਲਨ ਕਰਨ ਦੀ ਗੱਲ ਕਰੀਏ ਨਹੀਂ ਉਹ ਤਾਂ ਜਿਹੜਾ ਹੈਗਾ ਕੋਈ ਵੀ ਜਿਹੜਾ ਹੈਗਾ ਦਿੰਦਾ ਜਿਹੜਾ ਕਾਲਾ ਸੰਘਣ ਡਰੇਨ ਨੂੰ ਅਸੀਂ 2009 ਦੇ ਵਿੱਚ ਬੰਨ ਲਾਇਆ 11 ਦੇ ਵਿੱਚ ਬੰਨ ਲਾਇਆ ਤਾਂ ਟ੍ਰੀਟਮੈਂਟ ਪਲੈਂਟ ਲੱਗੇ ਲੋਕਾਂ ਦਾ ਰੋਸ ਜਿਹੜਾ ਇਹ ਜਾਇਜ਼ ਆ ਤੁਸੀਂ ਦਾ ਹਿੱਸਾ ਬਣੋਗੇ ਅੰਦੋਲਨ ਨਹੀਂ ਅਸੀਂ ਤਾਂ ਪਹਿਲੇ ਕਿੰਨੇ ਕਿਸੇ ਤੇ ਕਿਹਨੇ ਪਾਣੀ ਬੰਦ ਹੋਣੇ ਚਾਹੀਦੇ ਹੈ ਅਸੀਂ ਤਾਂ ਅਹੀ ਕੰਮ ਜਿਹੜਾ ਹੈਗਾ ਨਾ ਅੰਦੋਲਨ ਅਸੀਂ ਤਾਂ ਅੰਦਰ ਬੈਠ ਕੇ ਮੁੱਦਾ ਉਠਾ ਰਹੇ ਹਰ ਵਕਤ ਤੇ ਅੱਜ ਵੀ ਬੂਟੇ ਲਾਉਣ ਜਾ ਰਹੇ ਉੱਥੇ ਰਾਜ ਸਭਾ ਦੇ ਅਸੀਂ ਚੁੱਕ ਚੁੱਕੇ ਆ ਤੁਸੀਂ ਤੁਹਾਨੂੰ ਉਹਦੀ ਪ੍ਰੋਸੀਡਿੰਗ ਦਿਖਾ ਸਕਦੇ ਆ ਅਸੀਂ ਤੇ ਮੁੱਦੇ ਨੂੰ ਲਗਾਤਾਰ ਉਠਾ ਰਹੇ ਆ ਕਿ ਸਾਡਾ ਮਕਸਦ ਹੀ এনवायरमेंट ਆ ਸਰ ਪਰ ਹੁਣ ਤੁਹਾਡੇ ਸਾਥੀ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਵ代 ਕਹਿੰਦੇ ਕਿ ਇਨਸਾਫ ਨਹੀਂ ਹੋਣਾ ਕਹਿੰਦੇ 650 ਕਿਉਂ ਨਹੀਂ ਹੋਣਾ ਕਿਉਂ ਨਹੀਂ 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 ਉਹ ਕਿਉਂ ਇਹਦੇ ਮਤਲਬ ਹੈਗਾ ਕਿ ਸਾਫ ਨਹੀਂ ਹੋਣਾ ਕਿ ਗੈਰ ਕਾਨੂੰਨੀ ਗੈਰ ਸਵਿਧਾਨਿਕ ਰੁਕਣੇ ਦੇਈ ਦੇ ਇਹ ਕਿਹੜੀ ਗੱਲ ਆ ਨੂੰ ਹੋ ਸਕਦਾ ਰੀਲੋਕੇਟ ਕਰਨਾ ਪਵੇ ਸੋ ਲੱਗਦਾ ਕਿ ਮਾਹੌਲ ਇਸ ਤਰ੍ਹਾਂ ਦਾ ਜੇ ਇਹ ਹੈ ਨਾ ਕਿ ਇਸ ਉੱਤੇ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ ਚਾਹੇ ਇੰਡਸਟਰੀ ਹੋਵੇ ਜਾਂ ਮਿਊਨਿਸਪਲ ਕਾਰਪੋਰੇਸ਼ਨ ਤੇ ਚਾਹੇ ਜਿਹੜੀ ਹੈਗੀ ਆ ਜਿਹੜੀਆਂ ਡੈਰੀਆਂ ਇਹਨਾਂ ਸਾਰਿਆਂ ਦੇ ਉੱਤੇ ਕਾਨੂੰਨ ਇੱਕੋ ਹੀ ਆ ਇਹ ਲਾਗੂ ਹੋਣਾ ਚਾਹੀਦਾ ਪਾਣੀ ਗੰਦੇ ਬੰਦ ਹੋਣੇ ਚਾਹੀਦੇ ਤਾਂ ਕਿ ਅੱਗੇ ਜਿਹੜੇ ਲੋਕ ਆ ਉਹਨਾਂ ਨੂੰ ਸਾਫ਼ ਸੁਥਰਾ ਪਾਣੀ ਮਿਲੇ ਇੱਕ ਵੱਡਾ ਫੈਸਲਾ ਆਇਆ ਹੈ ਕਿ ਜਾਨਤੀ ਮੰਗ ਕੀਤੀ ਹੈ ਵੀ ਸੀਬੀਆਈ ਦੀ ਜਾਂਚ ਹੋਵੇ ਨੀ ਉਹ ਜਿਹੜੇ ਲੁਧਿਆਣੇ ਵਾਲੇ ਐਮਐਲਏ ਸਾਹਿਬਾ ਜਿੰਨੇ ਆ ਉਹਨਾਂ ਨੇ ਮੰਗ ਕੀਤੀ ਹੈ ਦੁੱਧ ਦੀ ਸੀਬੀਆ ਜੱਬ ਹੋ ਜਾਣੀ ਚਾਹੀਦੀ ਹੈ ਦੁੱਧ ਤੋਂ ਦੁੱਧ ਤੇ ਪਾਣੀ ਤੋਂ ਪਾਣੀ ਪਤਾ ਲੱਗ ਸਕਦਾ ਵੀ ਹੈ ਕਿ ਇੱਕ ਰਿਪੋਰਟ ਆਈ ਹੈ ਕਹਿੰਦੇ ਪਾਣੀ ਜਿਹੜਾ ਫਸਲਾਂ ਦੀ ਸਿੰਚਾਈ ਜੋਬ ਵੀ ਹੈਨੀ ਵਰਪਤ ਸਤਲੁਜ ਦਰਿਆ ਵਿੱਚ ਮੋੜਾ ਕੇ ਜਿਹੜਾ ਮੈਂ ਤਾਂ ਇਹਦੇ ਉੱਤੇ ਕੋਈ ਕਹਿੰਦੇ ਜਿਹੜਾ ਹੈਗਾ ਕਿੰਦੂ ਪਰੰਤੂ ਹੀ ਨਹੀਂ ਪਾਣੀ ਕਹਿੰਦਾ ਜਿਹੜਾ ਜਾ ਰਿਹਾ ਸੀ ਉਹ ਸਾਰੇ ਜਿਹੜਾ ਹੈਗਾ ਜਦੋਂ ਨੇ ਰਿਜ਼ਲਟ ਦੱਸਦੇ ਆ ਤਾਂ ਉਹਨਾਂ ਉੱਤੇ ਕਿੰਦੂ ਪਰੰਤੂ ਕੋਈ ਹੈ ਹੀ ਨਹੀਂ ਆਪਣੀ ਸਵਾਲਾ ਬਾਬਾ ਜੀ 15 ਸਤੰਬਰ ਨੂੰ ਜੇਕਰ ਮੰਨ ਲਗਾਇਆ ਜਾਂਦਾ ਤਾਂ ਤੁਸੀਂ ਕਿਸ ਪਾਸੇ ਖੜੋਗੇ ਇਹ ਅਸੀਂ ਅਸੀਂ ਤਾਂ ਜਿਹੜੀ ਹੈਗੀ ਹੈ ਰਾਜ ਸਭਾ ਦੇ ਮੈਂਬਰ ਆ ਅਸੀਂ ਤਾਂ ਅੰਦਰ ਗੱਲ ਕਰਨ ਆਲੇ ਆ ਜਿੱਦਣੇ ਅਸੀਂ ਬਾਹਰ ਸੀਗੇ ਅਸੀਂ ਉੱਥੇ ਕਾਲਾ ਸਿੰਘਾਂ ਡਰੇਨ ਤੇ ਹੱਕਾ ਮਾਰਦੇ ਸੀ ਅੱਜ ਅਸੀਂ ਅੰਦਰ ਮੀਟਿੰਗ ਐਸੀ ਕਰਕੇ ਕਰ ਰਹੇ ਆ ਨਾ ਕਿਉਂਕਿ ਜਿਹੜੀ ਜਿਹੜੀ ਗੱਲ ਅੰਦਰ ਹੋ ਸਕਦੀ ਆ ਉਹ ਅਸੀਂ ਅੰਦਰ ਬੈਠ ਕੇ ਪ੍ਰਸ਼ਾਸਨ ਨਾਲ ਕਰ ਰਹੇ ਆ ਜਲਦ ਵੱਡੇ ਫੈਸਲੇ ਜਲਦ ਆਉਣਗੇ ਆਉਣਗੇ ਜ਼ਰੂਰ ਲਾਜ਼ਮੀ ਆਉਣਗੇ ਕਿਉਂਕਿ ਲੋਕ ਦੁਖੀ ਆ ਕਿਉਂਕਿ ਗਲਤੀ ਕੋਈ ਕਰ ਰਿਹਾ ਕਹਿੰਦੇ ਕਰੇ ਕੋਈ ਭਰੇ ਕੋਈ ਜਿਹੜੇ ਅਸੀਂ ਅਸੀਂ ਕਰ ਚੁੱਕੇ ਆ ਮદાન ਸਭਾ ਦੀ ਕਮੇਟੀਆਂ ਦੀ ਮੀਟਿੰਗ ਹੋ ਚੁੱਕੀ ਆ ਜਿਹਦੇ ਵਿੱਚ ਜਿਹੜੇ ਫੈਸਲੇ ਹੋ ਚੁੱਕੇ ਆ ਤੇ ਜਿਹੜੇ ਆਫੀਸਰ ਆ ਉਹਨਾਂ ਦੀ ਜਵਾਬਦੇਹੀ ਤੈਅ ਹੋ ਚੁੱਕੀ ਆ ਕਿ ਉਹ ਆਪਣੇ ਜੇ ਨਹੀਂ ਕਰਦਾ ਤਾਂ ਉਹਦੇ ਆਫੀਸਰ ਦੇ ਉੱਤੇ ਕਾਰਵਾਈ ਹੋਵੇਗੀ